ਸਤਿ ਸ਼੍ਰੀ ਅਕਾਲ। ਅਸੀਂ ਕਿਸ਼ਨਗੜ੍ਹ ਦੇ ਮੇਲੇ ਤੇ ਆਦੀ ਫਾਈਨਲ ਹੋ ਗਿਆ ਤੇ ਬਹੁਤ ਬਾਈ ਨੇ ਇਮਾਨਦਾਰੀ ਦੀ ਗੱਲ ਦਿਖਾਈ ਆ, ਕਾਬਲ ਅੰਗਲਾਈ ਦੱਸਣਗੇ।
ਤੇ ਬਾਈ ਜੀ, ਇਹ ਮੁੰਡਾ ਸਾਨੂੰ ਕਿਸ਼ਨਗੜ੍ਹ ਦੇ ਟੂਰਨਾਮੈਂਟ ਤੇ ਮਿਲਿਆ। ਜਦੋਂ ਅਸੀਂ ਬਾਈਆਂ ਤੋਂ ਪੁੱਛਿਆ ਤਾਂ ਬਹੁਤ ਜਰ ਖੁਸ਼ੀ ਵੀ ਹੋਈ, ਕਿਉਂਕਿ ਇਮਾਨਦਾਰੀ ਬਹੁਤ ਵੱਡੀ ਚੀਜ਼ ਹੈ। ਆਪਾਂ ਪੰਜ ਸੌ ਸੌ ਚੀਜ਼ਾਂ ਆਪਣੀਆਂ ਡਿੱਗ ਜਾਂਦੀਆਂ ਨੇ ਕਈ ਵਾਰ, ਮੈਨੂੰ ਲੱਗਦਾ ਇੱਕ ਉਹ ਜਿਹੜਾ ਮੂੰਹ ਤੇ ਚੜ੍ਹਦੇ ਮੋਟਰਸਾਈਕਲ ਵੇਲੇ ਉਹ ਵੀ ਡਿੱਗ ਜੇ, ਕੋਈ ਮੋੜਦਾ ਨਹੀਂ।
ਹੂੰ
ਤੇ ਇਮਾਨਦਾਰੀ ਦੀ ਮਿਸਾਲ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ।
ਹਾਂ,
ਬੰਦਾ ਇਹ ਆ ਬਾਈ ਨਿੱਕਾ ਕਿਸ਼ਨਗੜ੍ਹ ਤੋਂ, ਇਹ ਕੰਮ ਕਰਦਾ ਟੈਂਟਾਂ ਦਾ। ਕਿਸ਼ਨਗੜ੍ਹ ਦੇ ਵਿੱਚ ਵਿਆਹ ਚੱਲਦਾ ਸੀ, ਕਿਸੇ ਔਰਤ ਦਾ ਨਾ ਟੈਕਸ ਜਿਹੜਾ ਉਹ ਟੌਕਸ ਹੁੰਦੇ ਨੇ ਕੰਨਾਂ 'ਚ ਪਾਉਣ ਵਾਲੇ ਬਾਲੇ ਕਹਿ ਲਓ, ਕਾਂਟੇ ਕਹਿ ਲਓ, ਗੁੰਮ ਹੋ ਗਿਆ।
ਸੋਨੇ ਦੇ।
ਸੱਤਰ ਹਜ਼ਾਰ ਦੀ ਉਹਦੀ ਕੀਮਤ ਬਣਦੀ ਸੀ, ਤੋ ਇੱਕ ਤੋਲੇ ਦਾ ਹੋਣਾ। ਤੇ ਉਹ ਬਾਈ ਨੂੰ ਥਿਆ ਗਿਆ ਤੇ ਲੌਸਮੈਂਟ ਹੋਈ। ਜਦੋਂ ਇਹਨੂੰ ਪਤਾ ਲੱਗ ਗਿਆ ਵੀ ਆਹ ਔਰਤ ਦਾ, ਇਹਨੇ ਉਹਨੂੰ ਵਾਪਸ ਕਰਿਆ ਤੇ ਉਹਨਾਂ ਨੇ ਇਹਦੇ ਅੱਗੇ ਬਟੂਆ ਰੱਖਤਾ ਵੀ ਜਿੰਨੇ ਪੈਸੇ ਕੱਢਣੇ ਨੇ ਬਾਈ ਕੱਢ ਲੈ, ਵੀ ਸਾਡੀ ਤਾਂ ਇੱਜ਼ਤ ਰੱਖੀ, ਕਿਉਂਕਿ ਵਿਆਹ ਦੇ ਵਿੱਚ ਪਤਾ ਨਹੀਂ ਕਿਹਦਾ ਕਿਹਦਾ ਉੱਤੇ ਨਾਂ ਪੈਂਦਾ, ਫਲਾਣਾ ਲੈ ਗਿਆ, ਫਲਾਣਾ ਲੈ ਗਿਆ।
ਹੂੰ ਹੂੰ
ਇਹਨੇ ਇੱਕ ਰੁਪਈਆ ਨਹੀਂ ਕੱਢਿਆ, ਕਿਉਂਕਿ ਉਹ ਤਾਂ ਪਤਾ ਹੀ ਲੱਗਦਾ ਜਿਹੜੇ ਬੰਦੇ ਨੂੰ ਇੱਕ ਲੱਭੀ ਚੀਜ਼ ਮੋੜਤੀ, ਉਹ ਇੱਕ ਸੌ ਜਾਂ ਪੰਜ ਚਾਰ ਸੌ ਦਾ ਭੁੱਖਾ ਵੀ ਨਹੀਂ ਹੁੰਦਾ।
ਹੂੰ ਹਾਂ ਹਾਂ ਹੂੰ
ਇਮਾਨਦਾਰੀ ਰੱਖੋ ਵੀਰੇ, ਬਹੁਤ ਵੱਡੀ ਚੀਜ਼ ਹੈ ਤੇ ਤੁਹਾਡੇ ਤੇ ਪ੍ਰਮਾਤਮਾ ਦੀ ਵੀ ਮਿਹਰ ਹੋਊ। ਤੇ ਨਾਲੇ ਗਰੀਬ ਬੰਦਾ, ਮੈਨੂੰ ਲੱਗਦਾ ਮੇਰੇ ਵਰਗਾ ਸਰਮਾਏਦਾਰ ਬੰਦਾ ਉਹ ਟੌਕਸ ਨੂੰ ਨਹੀਂ ਮੋੜਦਾ ਸੀ।
ਹੂੰ ਹਾਂ, ਸਹੀ ਗੱਲ ਹੈ ਜਮਾ।
ਅਗਲਾ ਬਾਗੀਆਂ ਪਾਉਂਦਾ ਘਰੇ, ਘਰਾਂ ਵਾਲੀ ਨੂੰ ਕਹਿੰਦਾ ਚੱਕ ਭਾਗ ਮਾਨੇ ਤੇ ਆ ਗਿਆ ਤੋਲੇ ਦਾ।
ਹਾਂ, ਆਪਣੇ ਭਾਗ ਖੁੱਲ ਗਏ।
ਹਾਂ, ਕਈ ਤਾਂ ਇਹੀ ਕਹਿੰਦੇ ਨੇ ਵੀ ਆਪਣੇ ਭਾਗਾਂ 'ਚ ਭਾਗਾਂ ਦੇ ਵਿੱਚ ਸੀ, ਕਿਸੇ ਦੀ ਚੀਜ਼ ਤੁਹਾਡੇ ਭਾਗਾਂ 'ਚ ਨਹੀਂ ਹੋ ਸਕਦੀ, ਉਹ ਬੇਈਮਾਨੀ ਹੈ।
ਹਾਂ ਹਾਂ
ਤੇ ਇਮਾਨਦਾਰੀ ਦੀ ਮਿਸਾਲ ਹੈ ਕਿਸ਼ਨਗੜ੍ਹ ਤੋਂ ਬਾਈ ਨਿੱਕਾ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬੰਦਾ ਐਪਰੀਸ਼ੀਏਟ ਹੁੰਦਾ ਜਦੋਂ ਆਪਾਂ, ਕਿਉਂਕਿ ਮੈਂ ਸੁਣਿਆ ਬਾਈ ਹੋਰਿਆਂ ਤੋਂ ਇੱਥੇ, ਤੇ ਮੈਂ ਫਿਰ ਬਾਈ ਹੋਰਿਆਂ ਨੂੰ ਕਿਹਾ ਵੀ ਯਾਰ ਉਹ ਬੰਦਾ ਮੈਨੂੰ ਮਿਲਿਆਓ, ਆਪਾਂ ਇਹਦੀ ਇਮਾਨਦਾਰੀ ਨੂੰ ਦਾਤ ਦਿੰਨੇ ਆ।
ਹੂੰ ਹੂੰ
ਲੈ ਵੀ ਬਾਈ ਤੈਨੂੰ ਸਲੂਟ ਹੈ, ਤੇਰੇ ਵਾਸਤੇ ਮੈਂ ਜਿੰਨੇ ਵੀ ਸ਼ਬਦ ਬੋਲਾਂ ਉਹ ਥੋੜੇ ਨੇ, ਥੋੜੇ ਨੇ।
ਹੂੰ ਹਾਂ, ਜ਼ਰੂਰ ਬੋਲਾਂ ਟੂਰਨਾਮੈਂਟ ਤੇ। ਹਾਂ,
ਕਿਆ ਬਾਤ ਆ ਭਾਵ ਬਾਈ ਨਿੱਕਿਆ, ਪ੍ਰਮਾਤਮਾ ਦਾ।
ਲੈ ਵੀ ਜਿਉਂਦਾ ਰਹੇ ਬਾਈ। ਜਿਹੜੇ ਜਿਹੜੇ ਨੇ ਵੀਡੀਓ ਸੁਣ ਲਈ ਤੇ ਉਹ ਜ਼ਰੂਰ ਸ਼ੇਅਰ ਕਰਿਓ, ਤੇ ਬਹੁਤ ਵੱਡੀ ਇਮਾਨਦਾਰੀ ਬਾਈ ਨੇ ਦਿਖਾਈ ਆ। ਜਿਉਂਦਾ ਰਹੇ ਬਾਈ ਯਾਰ, ਸਾਨੂੰ ਲਵ you ਤੇਰੇ ਨਾਲ।